ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਆਪਾਂ ਬਣਾਉਣ ਲੱਗੇ ਹਾਂ ਨਿੰਬੂ ਦਾ ਅਚਾਰ, ਮਿੱਠਾ ਅਚਾਰ, ਜਿਹੜਾ ਕਿ ਸਿਰਫ ਪੰਜ ਕੁ ਦਸ ਮਿੰਟਾਂ 'ਚ ਬਣ ਜਾਂਦਾ ਵਾ, ਉਸੇ ਟਾਈਮ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਤੇ ਇੱਥੇ ਆਪਾਂ ਲੈ ਲਏ ਨਿੰਬੂ, ਤੇ ਨਿੰਬੂ ਆਪਾਂ ਮਤਲਬ ਡੇਢ ਕੁ ਪਾ ਲਏ ਨੇ। ਤੇ ਇਹਨਾਂ ਨੂੰ ਹੁਣ ਆਪਾਂ ਨਾ ਧੋ ਚੰਗੀ ਤਰ੍ਹਾਂ ਧੋ ਕੇ ਤੇ ਕੱਪੜੇ ਨਾਲ ਸਾਫ਼ ਕਰ ਲਿਆ ਵਾ। ਇਹਨਾਂ ਨੂੰ ਬਿਲਕੁਲ ਨਹੀਂ ਪਾਣੀ ਹੋਣਾ ਚਾਹੀਦਾ ਹੈਗਾ, ਠੀਕ ਹੈ ਜੀ। ਤੇ ਅੱਜ ਕੱਲ੍ਹ ਨਿੰਬੂ ਤੁਹਾਨੂੰ ਪਤਾ ਇਹੋ ਜਿਹੇ ਹੀ ਆਉਂਦੇ ਨੇ, ਥੋੜ੍ਹੇ ਮਾੜੇ ਮਾੜੇ ਕੋਈ ਕੋਈ ਦਾਗ ਲੱਗਾ ਸੀ ਇਹਨਾਂ ਨੂੰ, ਠੀਕ ਹੈ। ਆਪਾਂ ਧੋ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਸਾਫ਼ ਕਰ ਲਿਆ ਹੈ। ਤੇ ਇਹਦੇ ਹੁਣ ਮੈਂ ਕਰਾਂਗੀ, ਮਤਲਬ ਤੁਸੀਂ ਅੱਠ ਪੀਸ ਵੀ ਕਰ ਸਕਦੇ ਹੋ, ਚਾਰ ਪੀਸ ਵੀ ਕਰ ਸਕਦੇ ਹੋ, ਠੀਕ ਹੈ। ਤੇ ਇਹ ਨਿੰਬੂ ਥੋੜ੍ਹੇ ਨਾ ਛੋਟੇ ਸੀ, ਇਸ ਕਰਕੇ ਇਹਨਾਂ ਦੇ ਮੈਂ ਚਾਰ ਚਾਰ ਪੀਸ ਕੀਤੇ ਸੀ, ਠੀਕ ਹੈ। ਤੇ ਇਹਨਾਂ ਨੂੰ ਹੁਣ ਆਪਾਂ ਕੱਟ ਲਾਂਗੇ, ਠੀਕ ਹੈ ਜੀ। ਤੇ ਇਹ ਨਿੰਬੂ ਆਪਣੇ ਹੈਗੇ ਨੇ ਘਰ ਦੇ, ਤੇ ਇਹਨਾਂ 'ਚ ਬਹੁਤ ਜ਼ਿਆਦਾ ਰੱਸਾ ਹੈ ਤੇ ਖਟਿਆਈ ਵੀ ਕਾਫੀ ਇਹਨਾਂ 'ਚ ਹੈਗੀ ਸੀ, ਠੀਕ ਹੈ ਜੀ। ਤੇ ਇਹਨਾਂ ਨੂੰ ਹੁਣ ਆਪਾਂ ਸਾਰੇ ਕੱਟ ਲਾਂਗੇ ਨਿੰਬੂ, ਠੀਕ ਹੈ ਜੀ। ਇਹ ਅਚਾਰ ਬਹੁਤ ਵਧੀਆ ਬਣਦਾ ਵਾ, ਤੁਸੀਂ ਵੀ ਜ਼ਰੂਰ ਬਣਾ ਕੇ ਵੇਖਿਓ। ਤੇ ਇੱਥੋਂ ਆਪਾਂ ਨਿੰਬੂ ਕੱਟ ਲੈਂਦੇ ਹਾਂ। ਬਿਲਕੁਲ ਵੀ ਨਹੀਂ ਨਿੰਬੂਆਂ ਨੂੰ ਪਾਣੀ ਹੋਣਾ ਚਾਹੀਦਾ ਹੈਗਾ। ਜਿਸ ਮਰਤਬਾਨ 'ਚ ਅਸੀਂ ਪਾਉਣਾ, ਉਹਦੇ ਵਿੱਚ ਵੀ ਬਿਲਕੁਲ ਵੀ ਪਾਣੀ ਨਹੀਂ ਲੱਗਾ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਨਿੰਬੂ ਆਪਾਂ ਲਏ ਕੱਟ ਸਾਰੇ, ਤੇ ਹੁਣ ਆਪਾਂ ਇਹਨਾਂ ਨੂੰ ਨਾ ਡੱਬੇ ਪਾ ਕੇ ਰੱਖਾਂਗੇ, ਠੀਕ ਹੈ ਜੀ। ਡੱਬਾ ਆਪਾਂ ਚੰਗੀ ਤਰ੍ਹਾਂ ਮੈਂ ਧੋ ਕੇ ਸੁਕਾ ਲਿਆ ਵਾ, ਤੇ ਨਿੰਬੂ ਹੁਣ ਮੈਂ ਡੱਬੇ 'ਚ ਪਾ ਕੇ ਰੱਖ ਦੇਵਾਂਗੀ। ਤੇ ਇਹ ਨਿੰਬੂ ਤੁਸੀਂ ਨਾ ਕਮ ਸੇ ਕਮ ਸੱਤ ਜਾਂ ਅੱਠ ਦਿਨ ਮਤਲਬ ਡੱਬੇ ਇੱਦਾਂ ਪਾ ਕੇ ਰੱਖਣੇ ਆ। ਇਹਦੇ ਵਿੱਚ ਆਪਾਂ ਪਾ ਦਾਂਗੇ ਨਾਲ ਲੂਣ, ਤੇ ਲੂਣ ਮੈਂ ਪਾਤਾ ਸੀ ਇੱਕ ਡੇਢ ਕੁ ਚਮਚਾ, ਠੀਕ ਹੈ ਜੀ। ਤੇ ਇਹਨਾਂ ਨੂੰ ਮਤਲਬ ਸੱਤ ਅੱਠ ਦਿਨ ਅਸੀਂ ਰੱਖਾਂਗੇ। ਜੇ ਤੁਸੀਂ ਮਤਲਬ ਲਗਾਤਾਰ ਇਹਨਾਂ ਨੂੰ ਧੁੱਪੇ ਰੱਖੋਗੇ ਫਿਰ ਤਾਂ ਚਲੋ ਪੰਜ ਛੇ ਦਿਨ ਠੀਕ ਹੈ, ਤੇ ਜੇ ਤੁਸੀਂ ਇਹਨਾਂ ਨੂੰ ਅੰਦਰ ਰਸੋਈ ਵਿੱਚ ਹੀ ਰੱਖਣਾ ਵਾ ਅੰਦਰ ਹੀ, ਤੇ ਫਿਰ ਤਾਂ ਤੁਸੀਂ ਮਤਲਬ ਸੱਤ ਅੱਠ ਦਿਨ ਮਤਲਬ ਇਹਨਾਂ ਨੂੰ ਇੱਦਾਂ ਹੀ ਰੱਖਣਾ ਹੈ, ਠੀਕ ਹੈ ਜੀ। ਨਿੰਬੂ ਆਪਣੇ ਚੰਗੀ ਤਰ੍ਹਾਂ ਗਲ ਜਾਣਗੇ। ਤੇ ਵਿੱਚ ਵਿੱਚ ਤੁਸੀਂ ਇਹਨਾਂ ਨੂੰ ਡੇਲੀ ਹਿਲਾਉਂਦੇ ਵੀ ਰਹਿਣਾ ਵਾ ਇੱਕ ਦੋ ਵਾਰੀ ਦਿਨ 'ਚ, ਮਤਲਬ ਨਹੀਂ ਤੇ ਤੁਹਾਨੂੰ ਪਤਾ ਫਿਰ ਇਸ ਤਰ੍ਹਾਂ ਵਿੱਚ ਉੱਲੀ ਜਿਹੀ ਲੱਗ ਜਾਣੀ ਆ। ਤੇ ਇਹਨਾਂ ਨੂੰ ਤੁਸੀਂ ਦਿਨ 'ਚ ਜ਼ਰੂਰ ਇੱਕ ਦੋ ਵਾਰੀ ਹਿਲਾਉਂਦੇ ਰਹਿਣਾ ਹੈ, ਠੀਕ ਹੈ ਜੀ। ਤੇ ਅਚਾਰ ਆਪਣਾ ਬਹੁਤ ਵਧੀਆ ਬਣੇ ਬਣਿਆ ਹੈ। ਇਸ ਤਰੀਕੇ ਨਾਲ ਅਚਾਰ ਆਪਣਾ ਨਾ ਉਸੇ ਟਾਈਮ ਫਿਰ ਖਾਣ ਵਾਲਾ ਵੀ ਬਣ ਜਾਂਦਾ ਹੈ, ਠੀਕ ਹੈ। ਲਓ ਜਿਸ ਤਰ੍ਹਾਂ ਆਪਾਂ ਲੂਣ ਪਾ ਕੇ ਹੁਣ ਤੇ ਇਹਨੂੰ ਮਤਲਬ ਸੱਤ ਅੱਠ ਦਿਨ ਵਾਸਤੇ ਇੱਦਾਂ ਡੱਬਾ ਰੱਖ ਦੇਵਾਂਗੇ, ਠੀਕ ਹੈ ਜੀ। ਹੁਣ ਡੱਬਾ ਆਪਾਂ ਕਰਨੇ ਬੰਦ, ਤੇ ਇਹਨਾਂ ਨੂੰ ਹੁਣ ਇੱਦਾਂ ਹੀ ਰੱਖ ਰੱਖ ਦੇਵਾਂਗੇ। ਲਓ ਜੀ, ਆਪਣੇ ਮੈਂ ਆ ਸੱਤ ਦਿਨ ਸੱਤ ਦਿਨ ਮਤਲਬ ਰੱਖਿਆ ਵਾ ਤੇ ਨਿੰਬੂ ਵੇਖੋ ਆਪਣੇ ਬਿਲਕੁਲ ਗਲ ਗਏ ਨੇ, ਠੀਕ ਹੈ ਜੀ। ਤੇ ਬਾਕੀ ਦਾ ਆਪਾਂ ਹੁਣ ਕਰਨੇ ਆ ਇੱਥੇ ਮਸਾਲੇ ਸਾਰੇ ਜੋ ਵੀ ਪਾਉਣਾ ਹੈ, ਬਾਕੀ ਦਾ ਇਹ ਕੰਮ ਕਰਦੇ ਹੁਣ ਬਾਕੀ ਦਾ। ਤੇ ਇੱਥੇ ਆਪਾਂ ਡੇਢ ਪਾ ਆਪਣੇ ਨਿੰਬੂ ਸੀ ਤੇ ਮੈਂ ਇੱਥੇ ਲਿਆ ਸੀ ਪਾ ਗੁੜ, ਠੀਕ ਹੈ ਜੀ। ਗੁੜ ਆਪਣਾ ਹੈਗਾ ਸੀ ਘਰ ਦਾ, ਜਿਸ ਕਰਕੇ ਥੋੜ੍ਹਾ ਰੰਗ ਇਹਦਾ ਹੈਗਾ ਸੀ ਕਾਲਾ, ਠੀਕ ਹੈ। ਨਹੀਂ ਤੇ ਬਾਜ਼ਾਰੋਂ ਜਿਹੜਾ ਗੁੜ ਲਿਆਈਦਾ ਨਾ, ਉਹ ਤੁਹਾਨੂੰ ਪਤਾ ਥੋੜ੍ਹਾ ਚਿੱਟਾ ਚਿੱਟਾ ਹੁੰਦਾ ਹੈ, ਠੀਕ ਹੈ ਜੀ। ਤੇ ਇਹ ਹੁਣ ਆਪਾਂ ਗੁੜ ਨੂੰ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ ਤੇ ਇਹਦੇ ਵਿੱਚ ਮੈਂ ਦੋ ਚਮਚੇ ਪਾਇਆ ਪਾਣੀ, ਠੀਕ ਹੈ ਜੀ। ਤੇ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ ਗੈਸ ਤੇ। ਗੈਸ ਆਪਣੀ ਰੱਖਣੀ ਬਿਲਕੁਲ ਸਿਮ ਤੇ, ਠੀਕ ਹੈ ਜੀ। ਲਓ ਜੀ, ਗੁੜ ਆਪਣਾ ਹੋ ਚੱਲਿਆ ਮੈਲਟ। ਜਿਹੜਾ ਆਪਾਂ ਪਾਣੀ ਪਾਇਆ ਨਾ, ਇਹਦੇ ਨਾਲ ਕੁਛ ਨਹੀਂ ਹੁੰਦਾ, ਕਿਉਂਕਿ ਪਾਣੀ ਸੁੱਕ ਜਾਣਾ, ਇੰਨਾ ਅਚਾਰ ਆਪਣਾ ਖਰਾਬ ਨਹੀਂ ਹੋਏਗਾ। ਅਚਾਰ ਚਾਹੇ ਤੁਸੀਂ ਦੋ ਮਹੀਨੇ, ਤਿੰਨ ਮਹੀਨੇ, ਜਿੰਨੀ ਦੇਰ ਮਰਜ਼ੀ ਤੁਸੀਂ ਰੱਖ ਸਕਦੇ, ਅਚਾਰ ਨਹੀਂ ਖਰਾਬ ਹੋਏਗਾ, ਠੀਕ ਹੈ ਜੀ। ਲਓ ਜੀ, ਗੁੜ ਆਪਣਾ ਹੋ ਚੱਲਿਆ ਮੈਲਟ, ਤਾਂ ਆਪਾਂ ਹੁਣ ਥੱਲੇ ਲਾ ਲਾਂਗੇ। ਜੋ ਵੀ ਆਪਾਂ ਮਸਾਲੇ 'ਚ ਪਾਉਣੇ ਸਾਰੇ ਪਾਉਣੇ ਵਿੱਚ ਨਾਲ ਨਾਲ। ਗੁੜ ਆਪਣਾ ਮੈਲਟ ਹੋ ਗਿਆ, ਜਿਹੜੇ ਆਪਾਂ ਨਿੰਬੂ ਆ ਉਹ ਵੀ ਹੁਣ ਵਿੱਚ ਪਾ ਦਾਂਗੇ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਕਿਉਂਕਿ ਨਿੰਬੂਆਂ ਵਿੱਚ ਕਾਫੀ ਰਸਾ ਵਾ ਤੇ ਬਹੁਤ ਵਧੀਆ ਰਸਾ ਜਿਹਦਾ ਬਣ ਜਾਂਦਾ ਵਾ। ਜਿੱਦਾਂ ਦੱਸਿਆ ਨਿੰਬੂ ਹੈਗੇ ਘਰ ਦੇ, ਦੇ ਵਿੱਚ ਕਾਫੀ ਮਤਲਬ ਰਸਾ ਹੈਗਾ ਇਹ ਨਿੰਬੂਆਂ 'ਚ, ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਮਸਾਲੇ। ਇੱਥੇ ਮੈਂ ਪਾਤਾ ਸੀ ਇੱਕ ਚਮਚਾ ਕਾਲਾ ਲੂਣ, ਠੀਕ ਹੈ ਜੀ, ਜਿਹਦੇ ਵਿੱਚ ਅਚਾਰ 'ਚ ਬਹੁਤ ਵਧੀਆ ਸਮੈਲ ਆਉਂਦੀ ਇਹਦੀ। ਲਓ ਜੀ, ਇੱਕ ਚਮਚਾ ਪਾਤਾ ਸੀ ਲਾਲ ਕਸ਼ਮੀਰੀ ਮਿਰਚ, ਠੀਕ ਹੈ ਜੀ। ਤੇ ਇੱਕ ਆਪਾਂ ਪਾਤਾ ਸੁੱਕਾ ਧਨੀਆ ਦਾ ਚਮਚਾ ਤੇ ਇਹ ਇੱਕ ਚਮਚਾ ਪਾਇਆ ਸੀ ਮੈਂ ਕਾਲੀ ਪੀਸੀ ਹੋਈ ਮਿਰਚ, ਠੀਕ ਹੈ ਜੀ। ਤੇ ਨਾਲ ਆਪਾਂ ਪਾਵਾਂਗੇ ਇੱਥੇ ਚਾਟ ਮਸਾਲਾ, ਠੀਕ ਹੈ। ਸਾਰੇ ਮਸਾਲੇ ਪਾਵਾਂਗੇ। ਤੇ ਇੱਥੇ ਜੀਰਾ, ਅਜਵਾਇਨ ਮੈਂ ਨਾ ਤਵੇ ਤੇ ਹੀ ਮਤਲਬ ਰੋਸਟ ਕੀਤਾ ਸੀ, ਪੀਸਿਆ ਹੋਇਆ ਮੈਂ ਨਹੀਂ ਪਾਇਆ ਹੈਗਾ। ਇਹਨਾਂ ਨੂੰ ਮੈਂ ਤਵੇ 'ਤੇ ਚੰਗੀ ਤਰ੍ਹਾਂ ਰੋਸਟ ਕਰਕੇ ਤੇ ਪਾਇਆ, ਕਿਉਂਕਿ ਇਹਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਇੱਕ ਇਹਦੀ ਸਮੈਲ ਬਹੁਤ ਵਧੀਆ, ਜਿਹੜੀ ਅਜਵਾਇਣ ਅਸੀਂ ਰੋਸਟ ਕਰ ਲੈਣੇ ਤਵੇ 'ਤੇ, ਬਹੁਤ ਵਧੀਆ ਸਮੈਲ ਆਉਂਦੀ ਇਹਨਾਂ ਦੀ, ਠੀਕ ਹੈ ਜੀ। ਪੀਸਿਆ ਹੋਇਆ ਵੀ ਤੁਸੀਂ ਪਾ ਸਕਦੇ ਹੋ, ਪਰ ਮੈਂ ਪੀਸਿਆ ਨਹੀਂ, ਮੈਂ ਇੱਦਾਂ ਸਾਬਤ ਹੀ ਪਾਇਆ ਸੀ। ਤਵੇ 'ਤੇ ਰੋਸਟ ਕਰਕੇ ਵੀ ਤੁਸੀਂ ਜ਼ਰੂਰ ਪਾਇਓ, ਬਹੁਤ ਵਧੀਆ ਸਮੈਲ ਅਚਾਰ 'ਚ ਆਉਂਦੀ ਹੈ। ਲਓ ਜੀ, ਅਚਾਰ ਆਪਣਾ ਹੋ ਗਿਆ ਤਿਆਰ। ਇਹ ਜਿੱਦਾਂ ਗੈਸ ਹੋ ਜਾਂਦੀ ਆ, ਹਾਜ਼ਮੇ ਵਾਸਤੇ, ਖੱਟੇ ਡਕਾਰ ਹੁੰਦੇ ਜਿੱਦਾਂ, ਇਹ ਉਹਦੇ ਵਾਸਤੇ ਬਹੁਤ ਵਧੀਆ ਵਾ। ਜ਼ਰੂਰ ਬਣਾ ਕੇ ਰੱਖੋ ਘਰ 'ਚ, ਰੋਟੀ ਨਾਲ ਖਾਓ, ਪਰੌਂਠੀ ਨਾਲ ਖਾਓ, ਬਹੁਤ ਵਧੀਆ ਵਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਪਾ ਲਾਂਗੇ ਡੱਬੇ 'ਚ, ਠੀਕ ਹੈ। ਅਚਾਰ ਆਪਣਾ ਹੋ ਗਿਆ ਤਿਆਰ, ਚਾਹੇ ਤੁਸੀਂ ਹੁਣੇ ਇਹਨੂੰ ਖਾ ਸਕਦੇ ਰੋਟੀ ਨਾਲ ਇਸੇ ਤਰ੍ਹਾਂ ਹੀ। ਤੇ ਅਚਾਰ ਦਾ ਕਲਰ ਵੀ ਤੁਸੀਂ ਦੇਖੋ ਬਹੁਤ ਵਧੀਆ ਬਣ ਗਿਆ ਸੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜੇ ਵੀਡੀਓ ਵਧੀਆ ਲੱਗੀ ਆ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਲਓ ਜੀ, ਅਚਾਰ ਆਪਣਾ ਬਿਲਕੁਲ ਤਿਆਰ ਹੋ ਗਿਆ, ਬਹੁਤ ਵਧੀਆ ਕਲਰ ਵੇਖੋ ਬਣ ਗਿਆ ਏ। ਤੁਸੀਂ ਚਾਹੇ ਸਵੇਰੇ ਜਿੱਦਾਂ ਰੋਟੀ ਨਹੀਂ ਹੁੰਦੀ, ਅਸੀਂ ਪਰੌਂਠੀ ਨਾਲ ਵੀ ਖਾ ਸਕਦੇ ਹਾਂ, ਠੀਕ ਹੈ ਜੀ।
ਲਓ ਜੀ, ਅਚਾਰ ਵੇਖਣ 'ਚ ਬਹੁਤ ਵਧੀਆ ਲੱਗਦਾ ਪਿਆ ਹੈ ਤੇ ਬਣਿਆ ਵੀ ਬੜਾ ਟੇਸਟੀ, ਠੀਕ ਹੈ ਜੀ। ਤੇ ਜਿਹੜੇ ਮਸਾਲੇ ਪਾਏ ਨੇ ਬਹੁਤ ਵਧੀਆ ਨੇ। ਲਓ ਜੀ, ਅਚਾਰ ਆਪਣਾ ਬਹੁਤ ਵਧੀਆ ਬਣ ਗਿਆ ਸੀ। ਠੀਕ ਹੈ ਜੀ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਣਾ ਕੇ ਜ਼ਰੂਰ ਰੱਖੋ। ਅੱਗੋਂ ਜਿੱਦਾਂ ਗਰਮੀ।